ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਅੱਜ 7ਵੀਂ ਖੇਪ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਜਾ ਰਹੀ ਹੈ। ਇਹ ਅੱਜ ਤਰਨਤਾਰਨ ਪੱਟੀ, ਹਰੀਕੇ, ਫਿਰੋਜ਼ਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ। ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ। ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਜਾਣ ਦਾ ਯਤਨ ਕੀਤਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ। ਆਪਣਾ ਮੱਛਰਦਾਨੀ, ਨਿਊਟਰੀ, ਰਸ, ਪੈਡ, ਪੇਸਟ, ਬੁਰਸ਼, ਚਾਹ ਦੀ ਇਹ ਆਪਣਾ ਚਾਹ ਪੱਤੀ, ਦੁੱਧ ਦੀ ਕਿੱਟ, ਭੇਲਪੂੜੀ, ਨਿਊਟਰੀ, ਮੈਡੀਕਲ ਕਿੱਟ ਇੱਕ ਬਣਾਈ ਗਈ ਹੈ। ਸਾਰੀ ਦੇਖ ਰਹੇ ਹੋ, ਇਹ ਧੁੱਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉੱਥੇ ਬੱਤੀ ਦੀ ਵੀ ਜੇ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ। ਤੇ ਜਰਸੀਆਂ ਜਾ ਰਹੀਆਂ ਨੇ। ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ, ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਬੀਬੀ ਕੌਲਾਂ ਜੀ ਭਲਾਈ ਕੇਂਦਰ ਨੂੰ ਆ ਕੇ ਨਿਵਾਜਿਆ ਹੈ। ਆਪ ਅਰਦਾਸ ਕਰਕੇ ਤੋਰਨ ਲੱਗੇ ਨੇ। ਜਿਹੜੀ ਅਗਲੀ ਹੁਣ 8ਵੀਂ ਖੇਪ 'ਚ ਫੋਲਡਿੰਗ ਬੈੱਡ ਜਾਣਗੇ ਤੇ ਗੱਦੇ ਜਾਣਗੇ ਤੇ ਚਾਦਰਾਂ, ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੋਂ ਜਿੱਥੋਂ ਪਾਣੀ ਥੋੜ੍ਹਾ ਘੱਟ ਰਿਹਾ, ਨਿਕਲ ਰਿਹਾ, ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲਿਜਾਣ ਦਾ ਯਤਨ ਕੀਤਾ ਜਾਏਗਾ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਅੱਜ 7ਵੀਂ ਖੇਪ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਜਾ ਰਹੀ ਹੈ। ਇਹ ਅੱਜ ਤਰਨਤਾਰਨ ਪੱਟੀ, ਹਰੀਕੇ, ਫਿਰੋਜ਼ਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ। ਕੱਲ੍ਹ ਟੀਮ ਵਿਜ਼ਿਟ ਕਰ ਰਹੀ ਹੈ ਤਕਰੀਬਨ 5 ਪਿੰਡ, ਜਿੱਥੇ ਘਰ ਘਰ ਜਾ ਕੇ ਉੱਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ। ਉਹ ਨਾਂ ਲਿਖ ਕੇ ਰੱਖਣਗੇ। ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ, ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ। ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਜਾਣ ਦਾ ਯਤਨ ਕੀਤਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ। ਆਪਣਾ ਮੱਛਰਦਾਨੀ, ਨਿਊਟਰੀ, ਰਸ, ਪੈਡ, ਪੇਸਟ, ਬੁਰਸ਼, ਚਾਹ ਦੀ ਇਹ ਆਪਣਾ ਚਾਹ ਪੱਤੀ, ਦੁੱਧ ਦੀ ਕਿੱਟ, ਭੇਲਪੂੜੀ, ਨਿਊਟਰੀ, ਮੈਡੀਕਲ ਕਿੱਟ ਇੱਕ ਬਣਾਈ ਗਈ ਹੈ ਜਿਹਦੇ 'ਚ ਡਿਟੋਲ ਵੀ ਹੈ ਤੇ ਪੱਟੀ ਵੀ ਹੈ, ਰੂੰ ਵੀ ਹੈ, ਪੇਟ ਦਰਦ ਦੀ ਦਵਾਈ ਵੀ ਹੈ, ਇਨਫੈਕਸ਼ਨ ਦੀ ਵੀ, ਹਰ ਪੱਤੇ 'ਤੇ ਲਿਖਿਆ ਗਿਆ। ਉਹ ਐਂਬੂਲੈਂਸ ਵੱਖਰੀ ਜਾ ਰਹੀ ਹੈ, ਨਾਲ ਜੋੜੇ ਜਾ ਰਹੇ ਨੇ ਪੈਰਾਂ ਦੇ। ਸੋਲਰ ਲਾਈਟ ਜਿਹੜੀ ਆ ਤੁਸੀਂ ਸਾਰੀ ਦੇਖ ਰਹੇ ਹੋ, ਇਹ ਧੁੱਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉੱਥੇ ਬੱਤੀ ਦੀ ਵੀ ਜੇ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ। ਤੇ ਜਰਸੀਆਂ ਜਾ ਰਹੀਆਂ ਨੇ। ਜਿਵੇਂ ਸਿੰਘ ਸਾਹਿਬ ਜੀ ਨਾਲ ਵੀ ਰਾਏ ਹੋਈ ਹੈ, ਅੱਜ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ, ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਬੀਬੀ ਕੌਲਾਂ ਜੀ ਭਲਾਈ ਕੇਂਦਰ ਨੂੰ ਆ ਕੇ ਨਿਵਾਜਿਆ ਹੈ। ਆਪ ਅਰਦਾਸ ਕਰਕੇ ਤੋਰਨ ਲੱਗੇ ਨੇ, ਕਿਰਪਾ ਕੀਤੀ ਹੈ। ਤੇ ਕੁਦਰਤੀ ਮੈਂ ਵੀ ਅੱਗੇ ਇਸ ਤੋਂ ਜਿਹੜੀ 8ਵੀਂ ਖੇਪ ਜਾਣੀ ਹੈ ਉਹਦਾ ਸਮਾਨ ਕਰਦੇ ਪਏ ਹਾਂ ਨੋਟ, ਤੇ ਸਿੰਘ ਸਾਹਿਬ ਜੀ ਨੇ ਉਹੀ ਆਈਡੀਆ ਦਿੱਤਾ ਵੀ ਜਿਹੜੀ ਅਗਲੀ ਹੁਣ 8ਵੀਂ ਖੇਪ 'ਚ ਫੋਲਡਿੰਗ ਬੈੱਡ ਜਾਣਗੇ ਤੇ ਗੱਦੇ ਜਾਣਗੇ ਤੇ ਚਾਦਰਾਂ, ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੋਂ ਜਿੱਥੋਂ ਪਾਣੀ ਥੋੜ੍ਹਾ ਘੱਟ ਰਿਹਾ, ਨਿਕਲ ਰਿਹਾ, ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲਿਜਾਣ ਦਾ ਯਤਨ ਕੀਤਾ ਜਾਏਗਾ। ਅੱਜ ਜੋ ਸਮਾਨ ਜਾ ਰਿਹਾ, ਆਪ ਜੀ ਅਰਦਾਸ ਕਰਿਓ ਸਹੀ ਲੋੜਵੰਦਾਂ ਨੂੰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰੀ ਕਿਸੇ ਸਿੰਘ ਸਾਹਿਬ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਜ਼ਮੀਨ ਲੈਵਲ ਤੇ ਪੁੱਜੇ ਹੈ। ਸੰਗਤਾਂ ਵਿੱਚ ਕਾਫੀ ਉਤਸ਼ਾਹ ਹੈ, ਕਿਵੇਂ ਦੇਖਦੇ ਹੋ?
ਇਹ ਇੱਕ ਬੜੀ ਵੱਡੀ ਮਤਲਬ ਨਾ ਵੀ ਸਾਰੀ ਉਹ ਵੈਰਾਗ ਵੀ ਆਇਆ ਕਈ ਵਾਰੀ ਇਹਨਾਂ ਨੂੰ ਅਰਦਾਸ ਵਿੱਚ, ਸਾਰੀ ਵੀਡੀਓ ਵੀ ਬਹੁਤ ਵਾਇਰਲ ਹੋਈ। ਇਹ ਹਰ ਇੱਕ ਨੇ ਇਸ ਚੀਜ਼ ਦੀ ਬਹੁਤ ਸ਼ਲਾਘਾ ਕੀਤੀ ਜਿਹੜਾ ਸਿੰਘ ਸਾਹਿਬ ਜੀ ਆਪ ਜ਼ਮੀਨੀ ਲੈਵਲ 'ਤੇ ਉਤਰ ਕੇ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ। ਇਹ ਬੜੀ ਵੱਡੀ ਇੱਕ ਮੈਸੇਜ ਆਉਂਦਾ ਵਧੀਆ ਸਿੰਘ ਸਾਹਿਬ ਜੀ ਦਾ ਇਹਦੇ ਵਿੱਚ, ਗਿਆਨੀ ਰਘਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਡੀ ਵੱਡੀ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਵਾਲੀਆਂ ਡਿਊਟੀਆਂ ਨੇ ਉਹ ਕਰਦੇ ਹੋਏ ਵੀ ਇਸ ਹੜ੍ਹ ਪ੍ਰਭਾਵਿਤ ਲੋਕਾਂ ਲਈ ਜ਼ਮੀਨੀ ਲੈਵਲ 'ਤੇ ਜਾਣਾ ਬਹੁਤ ਵੱਡਾ ਉਹਨਾਂ ਦਾ ਇੱਕ ਸੋਚ ਹੈ। ਵਾਹਿਗੁਰੂ ਜੀ।
ਭਾਈ ਸਾਹਿਬ, ਸਿੰਘ ਸਾਹਿਬ ਜੀ ਦੀ ਅੱਜ ਭਲਾਈ ਕੇਂਦਰ ਵੱਲੋਂ ਸੇਵਾ ਜਾਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 3 ਹਫ਼ਤਿਆਂ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਹੈ। ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ। ਲੋਕਾਂ ਦੇ ਘਰ ਢਹਿ ਚੁੱਕੇ ਨੇ, ਪਸ਼ੂ ਰੁੜ ਚੁੱਕੇ ਨੇ, ਕਾਰੋਬਾਰ ਬਰਬਾਦ ਹੋ ਚੁੱਕੇ ਨੇ, ਜ਼ਮੀਨਾਂ ਦੇ ਵਿੱਚ ਰੇਤਾ ਭਲ ਆਦਿਕ ਚੜ੍ਹ ਚੁੱਕੀ ਹੈ। ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਮਾਲੀ ਪੰਜਾਬ ਦੇ ਲੋਕਾਂ ਦਾ ਹੋਇਆ ਔਰ ਖਾਸ ਕਰਕੇ ਜਿਹੜੇ ਪੇਂਡੂ ਖੇਤਰ ਨੇ, ਕਿਸਾਨੀ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪਰ ਸਮੁੱਚੀ ਸੰਗਤ ਵੱਲੋਂ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਔਰ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਔਰ ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਤਨ ਮਨ ਧਨ ਕਰਕੇ ਜਿਹੜੀ ਸੇਵਾ ਹੈ ਉਹ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਕੇ ਤੇ ਕਰ ਰਹੀ ਹੈ। ਇਸ ਦੇ ਚੱਲਦਿਆਂ ਜਿੱਥੇ ਹੋਰ ਸੰਗਤਾਂ ਦੇ ਵੱਲੋਂ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਕਾਰ ਸੇਵਾ ਵਾਲੇ ਮਹਾਂਪੁਰਖ ਨੇ, ਸੰਪਰਦਾਵਾਂ ਨੇ, ਸੰਸਥਾਵਾਂ ਨੇ, ਉੱਥੇ ਬੀਬੀ ਕੌਲਾਂ ਜੀ ਭਲਾਈ ਕੇਂਦਰ, ਜਿਨ੍ਹਾਂ ਨੇ ਹਮੇਸ਼ਾ ਮਨੁੱਖਤਾ ਵਾਸਤੇ, ਸਮਾਜ ਦੀ ਸੇਵਾ ਵਾਸਤੇ, ਧਰਮ ਪ੍ਰਚਾਰ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਵੱਲੋਂ ਆਪਣੇ ਸਮੁੱਚੇ ਜਥੇ ਦੇ ਸਮੇਤ ਸੰਗਤ ਦੇ ਸਹਿਯੋਗ ਨਾਲ ਅੱਜ ਦਾਸ ਨੇ ਨਜ਼ਰ ਮਾਰ ਕੇ ਦੇਖਿਆ, ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ, ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ, ਘਰ ਵਿੱਚ ਲੋੜੀਂਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਸੰਗਤ ਵਾਸਤੇ ਲਿਜਾਣ ਵਾਸਤੇ ਜਿਹੜੀ ਖੇਪ ਹੈ ਉਹ ਤਿਆਰ ਕੀਤੀ ਗਈ ਹੈ। ਪਸ਼ੂਆਂ ਦਾ ਚਾਰਾ ਹੈ ਉਹ 200 ਬੋਰੀ ਜਿਹੜੀ ਹੈ ਉਹ ਚੌਕਰ ਦੀ ਤਿਆਰ ਕੀਤੀ ਹੋਈ ਹੈ, ਜਿਸ ਵਿੱਚ ਰਸ ਨੇ, ਰਸ, ਮੱਛਰਦਾਨੀਆਂ ਨੇ, ਪੇਸਟਾਂ, ਬੁਰਸ਼, ਨਿਊਟਰੀ, ਦੁੱਧ, ਚਾਹ ਪੱਤੀ, ਇਹਦੀ ਜਿਹੜੀ ਕਿੱਟ ਹੈ, ਓਡੋਮੋਸ ਹੈ, ਬੇਲਪੂਰੀ, ਨਿਊਟਰੀ, ਮੈਡੀਕਲ ਕਿੱਟਾਂ ਔਰ ਸੋਲਰ ਲਾਈਟਾਂ ਤਾਰ ਦੇ ਸਮੇਤ ਤੇ ਪੈਰੀਂ ਪਾਉਣ ਵਾਲੇ ਜੋੜੇ, ਰੈਡੀਮੇਡ ਜਰਸੀਆਂ, ਬੈੱਡ ਸ਼ੀਟਾਂ ਆਦਿ ਜਿਹੜਾ ਸਮਾਨ ਹੈ ਉਹ ਭਾਈ ਸਾਹਿਬ ਜੀ ਹੋਰਾਂ ਵੱਲੋਂ ਜਿਹੜਾ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇੱਥੋਂ ਰਵਾਨਾ ਕੀਤਾ ਜਾ ਰਿਹਾ।
ਮੱਛਰਦਾਨੀ, ਨਿਊਟਰੀ, ਸੁੱਧ ਦੁੱਧ, ਬੇਲਪੂਰੀ, ਨਿਊਟਰੀ, ਮੈਡੀਕਲ ਕਿੱਟ
ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ, ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ। ਔਰ ਮੈਡੀਕਲ ਕਿੱਟਾਂ ਜਿਸ ਵਿੱਚ ਮੱਛਰ ਵਾਸਤੇ ਕੋਇਲਸ ਜਿਹੜੀ ਹੈ ਉਹ ਪਾਈ ਹੋਈ ਹੈ, ਜ਼ਖਮਾਂ ਵਾਲੀ ਮਰਹਮ ਹੈ ਔਰ ਬੁਖਾਰ ਦੀਆਂ ਗੋਲੀਆਂ ਨੇ, ਇਨਫੈਕਸ਼ਨ ਦੀਆਂ ਗੋਲੀਆਂ ਤੇ ਆਦਿ ਜਿਹੜਾ ਸਮਾਨ ਹੈ, ਜਿਹੜੀ ਫਸਟ ਏਡ ਕਿੱਟ ਜਿਹੜੀ ਹੈ ਉਹ ਵੀ 300 ਤੋਂ ਜ਼ਿਆਦਾ ਕਿੱਟ ਜਿਹੜੀ ਹੈ ਉਹ ਸੰਗਤ ਵਾਸਤੇ ਭਾਈ ਸਾਹਿਬ ਜੀ ਹੋਰਾਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕਰਦਿਆਂ ਹੋਇਆਂ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ।
ਡੈਟੋਲ ਵੱਡੀ।
ਔਰ ਅਰਦਾਸ ਕਰਕੇ ਇਹ ਜਿਹੜੀ 7ਵੀਂ ਖੇਪ ਹੈ ਇਹ ਬੀਬੀ ਕੌਲਾਂ ਜੀ ਭਲਾਈ ਕੇਂਦਰ ਤੋਂ ਰਵਾਨਾ ਕੀਤੀ ਜਾ ਰਹੀ ਹੈ।
ਸਿੰਘ ਸਾਹਿਬ ਜੀ, ਤੁਸੀਂ ਪਹਿਲੇ ਦਿਨ ਤੋਂ ਹੀ ਗਰਾਊਂਡ ਲੈਵਲ ਤੇ ਜਾ ਕੇ ਦੇਖ ਰਹੇ ਹੋ ਔਰ ਜੇ ਗੱਲ ਕਰੀ ਤਾਂ ਬੀਬੀ ਕੌਲਾਂ ਜੀ ਟਰਸਟ ਵੀ ਲਗਾਤਾਰ ਹੀ ਪਹਿਲੇ ਦਿਨ ਤੋਂ ਹੜ੍ਹ ਪੀੜਤਾਂ ਲਈ ਮਦਦ ਲਈ ਉਤਰੇ ਨੇ। ਕਿਵੇਂ ਦਾ ਮਾਹੌਲ ਦੇਖਿਆ ਉੱਥੇ ਜਾ ਕੇ?
ਦੇਖੋ, ਬਹੁਤ ਜ਼ਿਆਦਾ ਤਰਾਸਦੀ ਵਾਲਾ ਮਾਹੌਲ ਦੇਖਿਆ ਹੈ। ਗਰਾਊਂਡ ਤੇ ਜਾ ਕੇ ਅਸੀਂ ਪਾਣੀ ਦੇ ਅੰਦਰ ਜਾ ਕੇ, ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖਿਆ, ਜ਼ਮੀਨਾਂ ਹੜ੍ਹ ਚੁੱਕੀਆਂ ਨੇ, ਪਸ਼ੂ ਰੁੜ ਗਏ ਨੇ, ਜ਼ਿਆਦਾਤਰ ਪਸ਼ੂ ਜਿਹੜੇ ਨੇ ਉਹ ਕਿੱਲਿਆਂ ਤੇ ਬੱਧੇ ਹੋਇਆਂ ਦੀ ਮੌਤ ਹੋ ਗਈ ਹੈ। ਘਰਾਂ ਦੀਆਂ ਫਰਸ਼ਾਂ ਧੱਸ ਚੁੱਕੀਆਂ ਨੇ, ਕੰਧਾਂ ਪਾੜ ਚੁੱਕੀਆਂ ਨੇ, ਛੱਤਾਂ ਡਿੱਗ ਪਈਆਂ ਨੇ। ਬੜੇ ਬੁਰੇ ਹਾਲਾਂ ਦੇ ਵਿੱਚ ਜਿਹੜੇ ਪੰਜਾਬ ਦੀ ਕਿਸਾਨੀ ਹੈ, ਪੰਜਾਬ ਦਾ ਜਿਹੜੇ ਪੇਂਡੂ ਲੋਕ ਨੇ ਉਹ ਬੜੇ ਬੁਰੇ ਹਾਲਾਂ ਦੇ ਵਿੱਚ ਰਹਿ ਰਹੇ ਨੇ।
ਕਈ ਲੋਕ ਇਸ ਸਮੇਂ ਕਾਲਾ ਬਾਜ਼ਾਰੀ ਵੀ ਕਰਨ ਦੇ ਨੇ ਔਰ ਇਕੱਠਾ ਸਮਾਨ ਕਰਕੇ ਬਾਜ਼ਾਰਾਂ ਵਿੱਚ ਵੇਚਿਆ ਵੀ ਜਾ ਰਿਹਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਕਾਲਾ ਬਾਜ਼ਾਰੀ ਕਰਨੀ ਇਸ ਆਪਦਾ ਦੇ ਸਮੇਂ ਵਿੱਚ ਤੇ ਵੰਡ ਛਕਣ ਦੀ ਜਿਹੜੀ ਮਰਿਆਦਾ ਹੈ ਉਹਨੂੰ ਰੱਖਣਾ ਚਾਹੀਦਾ ਕਿ ਸਾਰੇ ਹੀ ਵੰਡ ਵਰਤ ਕੇ ਜਿਵੇਂ ਜਿਵੇਂ ਕੋਈ ਸੰਗਤ ਸੇਵਾ ਕਰ ਰਹੀ ਹੈ ਤਿਵੇਂ ਤਿਵੇਂ ਹਰ ਇੱਕ ਦੀ ਜਿਹੜੀ ਲੋੜ ਹੈ ਉਹ ਪੂਰੀ ਹੋ ਜਾਏ। ਸਾਡੇ ਧਿਆਨ ਵਿੱਚ ਵੀ ਆਇਆ ਸੀ, ਪ੍ਰਸ਼ਾਸਨ ਦੇ ਨਾਲ ਵੀ ਗੱਲ ਅਸੀਂ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਲੋਕ ਵੀ ਚੀਜ਼ਾਂ ਲੈ ਲੈ ਕੇ ਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵੱਟ ਰਹੇ ਨੇ, ਜਾਂ ਚੰਗੇ ਭਲੇ ਖਾਂਦੇ ਪੀਂਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਮ੍ਹਾਂ ਕਰਕੇ ਕਾਲਾ ਬਾਜ਼ਾਰੀ ਕਰ ਰਹੇ ਨੇ, ਜਾਂ ਕੋਈ ਦੁਕਾਨਦਾਰ, ਕੋਈ ਫੈਕਟਰੀਆਂ ਵਾਲੇ ਇਤਿਆਦਿ ਜਿਹੜੇ ਨੇ ਉਹ ਮਹਿੰਗਾ ਸਮਾਨ ਵੇਚ ਰਹੇ ਨੇ, ਜਾਂ ਬਲੈਕ ਮਾਰਕੀਟਿੰਗ ਜਿਹੜੀ ਹੋ ਰਹੀ ਹੈ, ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ। ਔਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਭਰਾਵਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ। ਇਹੋ ਜਿਹੀ ਕਾਲਾ ਬਾਜ਼ਾਰੀ ਕਰਨੀ ਜਾਂ ਵਸਤੂਆਂ ਮਹਿੰਗੀਆਂ ਕਰਕੇ ਵੇਚ ਕੇ ਪੈਸੇ ਵੱਟਣੇ ਤੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਲੇ ਲੋਕ ਜਿਹੜੇ ਨੇ ਉਹ ਇਸ ਚੀਜ਼ ਤੋਂ ਬਾਜ਼ ਆਉਣ।